ਵੀ 2 ਦਿਨ ਦਾ ਸਮਾਂ ਦਿੱਤਾ ਜਾਊਗਾ। ਪਰ ਅੱਜ ਅਸੀਂ ਉਰੇ ਆ ਕੇ ਬੈਠੇ ਸੀ ਉਹ ਬਾਬਾ ਜੀ ਕੋਲ, ਜਿਹੜੇ ਬਾਬਾ ਜੀ ਉਰੇ ਪਹਿਲਾਂ ਸੀਗੇ, ਉਹਨਾਂ ਕੋਲ ਬੈਠੇ ਸੀ।
ਮੇਅਰ ਸਾਹਿਬ ਨੇ ਸਾਨੂੰ ਕੱਲ ਆਹ ਗੱਲ ਕਹੀ ਸੀਗੀ ਵੀ ਸਾਡੇ ਧਿਆਨ 'ਚ ਵੀ ਨਹੀਂ ਹੈਗਾ ਵੀ ਉੱਥੇ ਢਾਣ ਗਏ ਆ, ਗੁਰਦੁਆਰਾ ਸਾਹਿਬ ਢਾਣ ਗਏ ਆ। ਉਹਨਾਂ ਨੇ ਸਾਨੂੰ ਦੱਸਿਆ ਵੀ ਨਹੀਂ ਹੈਗਾ। ਕਹਿੰਦਾ ਢਾਣ ਤੋਂ ਬਾਅਦ ਹੁਣ ਉਹਨਾਂ ਨੇ ਮਾਫੀ ਵੀ ਮੰਗੀ ਹੈ ਮੇਅਰ ਸਾਹਿਬ ਨੇ ਕੱਲ ਵੀ ਸਾਡੇ ਕੋਲ ਆਹ ਗਲਤੀ ਹੋਈ ਆ। ਤੇ ਅੱਜ
ਮੇਅਰ ਸਾਹਿਬ ਦੀ ਜ਼ਬਾਨ, ਜਿਹੜੇ ਮੇਅਰ ਸਾਹਿਬ ਦੀ ਜੋ ਜ਼ਬਾਨ ਸੀਗੀ, ਉਸ ਤੇ ਉਹ ਖਰੇ ਨਹੀਂ ਉਤਰੇ ਹੈਗੇ ਨੇ। 2 ਦਿਨ ਦਾ ਸਮਾਂ ਦੇ ਕੇ ਅੱਜ ਹੀ ਅਸੀਂ ਅੰਦਰ ਬੈਠੇ ਹੀ ਸੀ ਵਾਲੇ ਤੇ ਉੱਥੇ ਆ ਕੇ ਬੈਠੇ ਸੀ ਅਸੀਂ, ਪੰਜ ਸੱਤ ਸਿੰਘ ਬੈਠੇ ਸੀਗੇ ਦਲ ਪੰਥ ਸੇਵਾ ਸੁਸਾਇਟੀ ਵੱਲੋਂ ਵੀ ਭਾਈ ਜਿਹੜਾ ਨਿਰਾਦਰ ਹੋਇਆ ਪਿਆ ਨਿਸ਼ਾਨ ਸਾਹਿਬ ਦਾ, ਵੀ ਇਹਨੂੰ ਸਹੀ ਕੀਤਾ ਜਾਵੇ ਤੇ ਜਾਂ ਬਸਤਰ ਚੇਂਜ ਕੀਤੇ ਜਾਣ, ਬਸਤਰ ਚੇਂਜ ਕਰਕੇ ਨਵਾਂ ਚੋਲਾ ਚੜਾਇਆ ਜਾਵੇ। ਤੇ ਇੰਨੇ ਨੂੰ ਹੀ ਇਹ ਫੇਰ ਜੇਸੀਬੀ ਆਂਦੀ ਆ, ਫੇਰ ਉਹਨਾਂ ਦੀ ਤੋੜ ਭੰਨ ਕਰਕੇ ਜਾਂਦੀ ਆ। ਤੇ ਅਸੀਂ ਨਾਲ ਦੀ ਨਾਲ ਮੇਅਰ ਸਾਹਿਬ ਕੋਲ ਗਏ ਆ ਤੇ ਉਹਨਾਂ ਨੂੰ ਵੀ ਜਾ ਕੇ ਗਏ ਆ, ਤੇ ਨਾਲ ਹੀ ਸਾਡੇ ਜਿਹੜੇ ਹਿੰਦੂ ਭਰਾ ਨੇ, ਬਾਕੀ ਹੋਰ ਜਿਹੜੇ ਵੀਰ ਆ ਰਹੇ ਨੇ, ਸਾਰੇ ਇਸ ਦੇ ਵਿਰੋਧ ਦੇ ਵਿੱਚ ਨੇ। ਅਸੀਂ ਮੰਨਦੇ ਆ ਵੀ ਜਗ੍ਹਾ ਠੀਕ ਹੈ, ਨਜਾਇਜ਼ ਸੀਗੀ ਜਾਂ ਕੁਝ ਵੀ ਸੀਗਾ, ਪਰ ਉਹਨੇ ਕਿੰਨਾ ਕੁਝ ਨਜਾਇਜ਼ ਹੈ ਜੀ। ਕੱਲੇ ਗੁਰੂ ਘਰ ਨੂੰ ਪਹਿਲਾ ਟਾਰਗੇਟ, ਸਾਰਾ ਕੁਝ ਪਹਿਲਾਂ ਕੱਲ ਆ ਕੇ ਸਭ ਤੋਂ ਪਹਿਲਾਂ ਗੁਰੂ ਘਰ ਦੀ ਬਿਲਡਿੰਗ ਜੋ ਸੀਗੀ ਉਹ ਢਾਈ ਗਈ ਹੈ। ਇਹ ਕਹਿੰਦੇ ਜੀ ਅੰਦਰ ਮਹਾਰਾਜ ਦਾ ਸਰੂਪ ਨਹੀਂ ਸੀਗਾ, ਮਹਾਰਾਜ ਦਾ ਸਰੂਪ ਨਹੀਂ ਸੀਗਾ, ਪਰ ਨਿਸ਼ਾਨ ਸਾਹਿਬ ਦੀ ਤਾਂ ਇੱਕ ਮਰਿਆਦਾ ਹੁੰਦੀ ਹੈ, ਜਿੱਥੇ ਨਿਸ਼ਾਨ ਹੁੰਦਾ ਉੱਥੇ ਸਿੰਘਾਂ ਦਾ ਪਹਿਰਾ ਹੁੰਦਾ। ਠੀਕ ਹੈ ਜੀ, ਪੁਰਾਤਨ ਸਮਿਆਂ ਦੇ ਵਿੱਚ ਜਿੱਥੇ ਨਿਸ਼ਾਨ ਗੱਡਦੇ ਸੀ ਉੱਥੇ ਸਿੰਘਾਂ ਦਾ ਪਹਿਰਾ ਹੁੰਦਾ ਸੀਗਾ ਤੇ ਨਾਲ ਹੀ ਸ਼ਹੀਦ ਸਿੰਘਾਂ ਦਾ ਵੀ ਪਹਿਰਾ ਹੁੰਦਾ। ਇਹਨਾਂ ਨੇ ਲਿਆ ਕੇ ਉੱਥੇ ਜੇਸੀਬੀ ਚਲਾਈ, ਬਹੁਤ ਗਲਤ ਕੀਤਾ, ਨਜਾਇਜ਼ ਹੋ ਰਹੀ ਹੈ। ਅਸੀਂ ਬਹੁਤ ਇਹਨਾਂ ਦੀ ਮਿੰਨਤਾਂ ਕੀਤੀਆਂ, ਸਭ ਕੁਝ ਕੀਤੀਆਂ ਵੀ ਬਾਪੂ ਜੀ ਇਕੱਲੇ ਨੇ ਜੀ, ਵੀ ਆਹ ਜਗ੍ਹਾ ਜਿਹੜੀ ਹੈਗੀ ਹੈ ਘੱਟੋ ਘੱਟ ਉਹਨਾਂ ਲਈ ਛੱਡ ਦਿਓ, ਇਹ ਨਿਸ਼ਾਨ ਸਾਹਿਬ ਨੂੰ ਅਸੀਂ।